ਮੈਂ ਇਨਕਮ ਟੈਕਸ ਆਫੀਸਰ ਰਾਜੇਸ਼ ਘਾਰੂ। ਅੱਜ ਅਸੀਂ ਗੜ੍ਹਸ਼ੰਕਰ ਦੇ ਵਿੱਚ ਜਿੰਨੀਆਂ ਵੀ ਐਸੋਸੀਏਸ਼ਨਸ ਹੈਗੀਆਂ ਸੀਗੀਆਂ, ਉਹਨਾਂ ਦੇ ਨਾਲ ਇੱਕ ਮੀਟਿੰਗ ਰੱਖੀ ਸੀ। ਉਹਨਾਂ ਵਿੱਚ ਉਹਨਾਂ ਨੂੰ ਐਡਵਾਂਸ ਟੈਕਸ ਬਾਰੇ ਔਰ ਸੈਲਫ ਅਸੈਸਮੈਂਟ ਟੈਕਸ ਬਾਰੇ ਜਾਗਰੂਕ ਕੀਤਾ ਗਿਆ। ਉਹਨਾਂ ਨੂੰ ਦੱਸਿਆ ਗਿਆ ਕਿ ਕਿਸ ਤਰ੍ਹਾਂ ਤੁਸੀਂ ਐਡਵਾਂਸ ਟੈਕਸ ਪੇ ਕਰ ਸਕਦੇ ਆ ਔਰ ਤੁਹਾਨੂੰ ਉਹੀ ਪੇ ਕਰਨਾ ਚਾਹੀਦਾ। ਜਦੋਂ ਤੁਸੀਂ ਸੈਲਫ ਅਸੈਸਮੈਂਟ ਟੈਕਸ ਪੇ ਕਰਦੇ ਆ ਤਾਂ ਉਹਦੇ ਵਿੱਚ ਤੁਹਾਨੂੰ ਨੁਕਸਾਨ ਹੁੰਦਾ, ਉਹਦੇ ਵਿੱਚ ਤੁਹਾਨੂੰ ਇੰਟਰਸਟ ਦੇਣਾ ਪੈਂਦਾ, ਕਿਸੇ ਬਾਰੇ ਪੈਨਲਟੀ ਦਾ ਵੀ ਬਣ ਜਾਂਦਾ। ਇਸ ਐਡਵਾਂਸ ਟੈਕਸ ਦਾ ਪਤਾ ਹੋਣਾ, ਸੈਲਫ ਅਸੈਸਮੈਂਟ ਨਹੀਂ ਪਤਾ ਨਾ? ਸ਼ਾਇਦ ਨਹੀਂ ਪਤਾ ਨਾ। ਐਕਚੁਅਲੀ ਜਿਹੜਾ ਸਾਡੇ ਕੋਲ ਡਾਟਾ ਆਇਆ ਨਾ, ਉਹ ਡਾਟਾ ਇਹ ਆਇਆ ਕਿ ਐਡਵਾਂਸ ਟੈਕਸ ਪੇਡ ਕਰਨ ਦੀ ਬਜਾਏ ਬੰਦੇ ਸੈਲਫ ਅਸੈਸਮੈਂਟ ਜ਼ਿਆਦਾ ਟੈਕਸ ਜਮ੍ਹਾਂ ਕਰਾ ਰਹੇ। ਸੈਲਫ ਅਸੈਸਮੈਂਟ ਕੀ ਹੁੰਦਾ? ਐਡਵਾਂਸ ਟੈਕਸ ਇਹ ਹੁੰਦਾ ਕਿ ਉਹ ਵਿਦਇਨ ਫਾਈਨੈਂਸ਼ੀਅਲ ਈਅਰ ਆਪਾਂ ਜਮ੍ਹਾਂ ਕਰਾਉਂਦੇ ਹਾਂ। ਆਪਾਂ ਨੂੰ ਇੱਕ ਆਈਡੀਆ ਹੁੰਦਾ ਕਿ ਸਾਡੀ ਇਨਕਮ ਇੰਨੀ ਕੁ ਹੈਗੀ ਆ। ਉਹਦੀਆਂ ਚਾਰ ਕਿਸ਼ਤਾਂ ਬਣਦੀਆਂ, ਜੂਨ, ਸਤੰਬਰ, ਦਸੰਬਰ ਤੇ ਮਾਰਚ, ਪੰਦਰਾਂ ਪੰਦਰਾਂ ਦੀ ਤਰੀਕ ਤੱਕ। ਬਟ ਆਪਣੇ ਕੋਲ ਗਲਤੀ ਕੀ ਹੁੰਦੀ ਆ? ਆਪਾਂ ਐਡਵਾਂਸ ਟੈਕਸ ਦੀਆਂ ਕਿਸ਼ਤਾਂ ਜਮ੍ਹਾਂ ਕਰਾਉਣ ਦੀ ਬਜਾਏ ਜਦੋਂ ਰਿਟਰਨ ਫਾਈਲ ਕਰਵਾਈ ਦੀ ਆ, ਉਸ ਤੋਂ ਪਹਿਲਾਂ ਬਣਦਾ ਟੈਕਸ ਜਮ੍ਹਾਂ ਕਰਾਈਦਾ। ਉਹਦੇ ਉੱਤੇ ਆਪਾਂ ਇੰਟਰਸਟ ਵੀ ਪੇ ਕਰੀਦਾ, ਕਿਉਂਕਿ ਜੇ ਲੇਟ ਜਮ੍ਹਾਂ ਕਰਾਇਆ ਐਡਵਾਂਸ ਟੈਕਸ, ਉੱਤੇ ਦੋ ਸੌ ਚੌਂਤੀ ਬੀ ਦਾ ਔਰ ਦੋ ਸੌ ਚੌਂਤੀ ਸੀ ਦਾ ਇੰਟਰਸਟ ਵੀ ਲੱਗਣਾ। ਆਪਾਂ ਉਹ ਪੇ ਕਰ ਦਈਦਾ, ਬਟ ਆਪਾਂ ਬਣਦਾ ਜਿਹੜਾ ਐਡਵਾਂਸ ਟੈਕਸ ਹੈ ਨਾ, ਉਹ ਨਹੀਂ ਦੇਈਦਾ। ਤੇ ਸਾਨੂੰ ਜਿਹੜਾ ਉੱਪਰੋਂ ਡਾਟਾ ਆਇਆ, ਉਹ ਇਹੀ ਆ ਕਿ ਕਿਹੜੇ ਕਿਹੜੇ ਬੰਦਿਆਂ ਨੇ ਕਿੰਨਾ ਕਿੰਨਾ ਐਡਵਾਂਸ ਟੈਕਸ ਪਿਛਲੇ ਸਾਲ, ਉਹ ਤੋਂ ਪਿਛਲੇ ਸਾਲ ਜਮ੍ਹਾਂ ਕਰਾਇਆ, ਔਰ ਉਹਦਾ ਸਾਰਾ ਡਿਟੇਲ ਸਾਡੇ ਕੋਲ ਪਿੱਛੋਂ ਹੀ ਆਉਂਦਾ। ਉਹਦੇ ਵਿੱਚ ਕੀ ਹੁੰਦਾ, ਮੰਨ ਲਓ ਤੁਸੀਂ ਸਤੰਬਰ ਦੀ ਆਪਣੀ ਕਿਸ਼ਤ ਭਰੀ ਇਸ ਸਾਲ, ਉਹਦਾ ਕੰਪੈਰੀਜ਼ਨ ਹੋ ਕੇ ਆਏਗਾ ਪਿਛਲੇ ਸਾਲ ਦਾ, ਵੀ ਪਿਛਲੇ ਸਤੰਬਰ 'ਚ ਇੰਨੀ ਭਰੀ ਸੀ, ਇਸ ਸਤੰਬਰ 'ਚ ਇੰਨੀ ਭਰੀ ਆ, ਉਹਦੇ ਵਿੱਚ ਇਨਕਰੀਜ਼ ਆ ਤਾਂ ਉਹ ਇੰਨੇ ਪਰਸੈਂਟ ਆ, ਜੇ ਡਿਕਰੀਜ਼ ਆ ਤਾਂ ਉਹ ਇੰਨੇ ਪਰਸੈਂਟ ਆ। ਉਹ ਸਾਰਾ ਕੁਝ ਹੀ ਪਤਾ ਲੱਗਦਾ। ਬਟ ਜਦੋਂ ਐਡਵਾਂਸ ਟੈਕਸ ਨਹੀਂ ਪੇ ਕਰਦੇ ਤਾਂ ਆਪਾਂ ਸੈਲਫ ਅਸੈਸਮੈਂਟ ਜਮ੍ਹਾਂ ਕਰਾਉਂਦੇ। ਮੰਨ ਲਓ ਮੇਰੇ ਕੋਲ ਇੱਕ ਅਸੈਸੀ ਸੀਗਾ, ਉਹਨੇ ਸਾਢੇ ਪੰਜ ਕਰੋੜ ਜਮ੍ਹਾਂ ਕਰਾਇਆ ਸੈਲਫ ਅਸੈਸਮੈਂਟ ਟੈਕਸ ਰਿਟਰਨ ਜਮ੍ਹਾਂ ਕਰਾਉਣ ਤੋਂ ਪਹਿਲਾਂ। ਉਹਦੇ ਵਿੱਚ ਕੀ ਹੁੰਦਾ, ਤੁਸੀਂ ਸੋਚੋ ਖੁਦ, ਸਾਢੇ ਪੰਜ ਕਰੋੜ ਜੇ ਸੈਲਫ ਅਸੈਸਮੈਂਟ ਟੈਕਸ ਜਮ੍ਹਾਂ ਕਰਾ ਰਿਹਾ, ਉਹ 'ਤੇ ਇੰਟਰਸਟ ਕਿੰਨਾ ਬਣੇਗਾ? ਹੋਰ ਕੋਈ ਗੱਲ ਨਹੀਂ ਆ, ਬਹੁਤਾ ਟਾਈਮ ਨਹੀਂ ਲੈਣਾ, ਬਸ ਇਹੀ ਸਮਝਾਉਣਾ ਤੁਹਾਨੂੰ ਕਿ ਜਿੱਦਾਂ ਆਪਾਂ ਨੂੰ ਪਤਾ ਕਿ ਇਸ ਸਾਲ ਸਾਡੀ ਪਿਛਲੇ ਸਾਲ ਸੀਗੀ ਟਰਨਓਵਰ ਇੰਨੀ, ਟਰਨਓਵਰ ਤਾਂ ਸਾਰਿਆਂ ਨੂੰ ਪਤਾ ਹੀ ਹੋਣਾ, ਸੇਲ ਇੰਨੀ ਸਾਡੀ ਜਾਂ ਰਸੀਟ ਇੰਨੀ, ਠੀਕ ਆ, ਉਹਨੂੰ ਟਰਨਓਵਰ ਕਹਿੰਦੇ ਵੀ ਇੰਨੀ ਸੀ। ਉਹਦੇ ਵਿੱਚੋਂ ਸਾਡੇ ਖਰਚੇ ਸੀ ਇੰਨੇ, ਖਰਚੇ ਖੁਰਚੇ ਕੱਢ ਕੇ, ਬਾਕੀ ਸਾਰਾ ਕੁਝ ਕੱਢ ਕੇ ਜੋ ਨੈਟ ਪ੍ਰੋਫਿਟ ਬਣਿਆ, ਉਹ 'ਤੇ ਐਡਵਾਂਸ ਟੈਕਸ ਪੇ ਕੀਤਾ ਜਾਂਦਾ, ਠੀਕ ਹੈ ਨਾ ਜੀ? ਉਹੀ ਚੀਜ਼ ਆ ਕਿ ਮੰਨ ਲਓ ਸਾਨੂੰ ਪਤਾ ਪਿਛਲੀ ਸਾਡੀ ਟਰਨਓਵਰ ਇੰਨੀ ਸੀਗੀ, ਇਸ ਸਾਲ ਸਾਨੂੰ ਆਈਡੀਆ ਆ ਕਿ ਵਧਣੀ ਆ, ਜ਼ਿਆਦਾ ਨਹੀਂ ਪੰਜ ਪਰਸੈਂਟ, ਦਸ ਪਰਸੈਂਟ ਜਾਂ ਜਿੰਨੇ ਵੀ ਪਰਸੈਂਟ ਵੱਧ ਜਾਏਗੀ, ਇਨਕਰੀਜ਼ ਕਰ ਜਾਏਗੀ, ਉਹਦੇ ਅਕੋਰਡਿੰਗ ਆਪਣੀ ਜਿਹੜੀ ਐਡਵਾਂਸ ਟੈਕਸ ਦੀਆਂ ਕਿਸ਼ਤਾਂ ਪਿਛਲੇ ਸਾਲ ਪੇ ਕੀਤੀਆਂ ਸੀ, ਉਹਦੇ ਵਿੱਚ ਥੋੜ੍ਹਾ ਥੋੜ੍ਹਾ ਇਨਕਰੀਜ਼ ਕਰਕੇ ਉਹਦੇ ਅਕੋਰਡਿੰਗ ਉਹ ਜਮ੍ਹਾਂ ਕਰਾਉਣਾ। ਔਰ ਉਹਨਾਂ ਦਾ ਜ਼ੋਰ ਇਹੀ ਆ ਕਿ ਸਾਨੂੰ ਸਿਰਫ ਐਡਵਾਂਸ ਟੈਕਸ ਮਿਲਣਾ ਚਾਹੀਦਾ, ਕਿਉਂਕਿ ਉਹ ਵਿਦਇਨ ਫਾਈਨੈਂਸ਼ੀਅਲ ਈਅਰ ਆ ਜਾਂਦਾ।
ਜਿਹੜਾ ਤੁਸੀਂ ਸੈਲਫ ਅਸੈਸਮੈਂਟ ਕਰਾਓਗੇ, ਉਹ ਅਗਲੇ ਫਾਈਨੈਂਸ਼ੀਅਲ ਈਅਰ 'ਚ ਚੱਲ ਜਾਣਾ। ਉਹਨਾਂ ਨੇ ਆਪਣੇ ਉਹੀ ਟਾਰਗੇਟ ਰੱਖੇ ਹੁੰਦੇ, ਪ੍ਰੋਜੈਕਸ਼ਨ ਉਹਨਾਂ ਦੀ ਉਹੀ ਹੁੰਦੀ ਆ ਕਿ ਇੰਨਾ ਸਾਡਾ ਐਡਵਾਂਸ ਟੈਕਸ ਹੋਏਗਾ ਤੇ ਅਸੀਂ ਕੀ ਕੀ ਪ੍ਰੋਜੈਕਟ ਲਾਂਚ ਕਰ ਸਕਦੇ ਜਾਂ ਕਿਹਨਾਂ ਕਿਹਨਾਂ ਨੂੰ ਕਿੰਨਾ ਬਜਟ ਅਲਾਟ ਕਰ ਸਕਦੇ, ਕਿੰਨਾ ਟਾਰਗੇਟ ਉਹਨਾਂ ਦਾ ਹੈਗਾ ਫਿਕਸ ਕਰ ਸਕਦੇ। ਬਸ ਇਹ ਤੋਂ ਇਲਾਵਾ ਕੁਝ ਨਹੀਂ। ਤੁਸੀਂ ਸਿਰਫ ਇਹੀ ਕਰਨਾ ਕਿ ਐਡਵਾਂਸ ਟੈਕਸ ਪ੍ਰੋਪਰ ਜਮ੍ਹਾਂ ਕਰਾਉਣਾ। ਬਾਕੀ ਜੇ ਕੁਝ ਕਿਸੇ ਨੇ ਪੁੱਛਣਾ, ਜੇ ਕੋਈ ਸਵਾਲ ਆ, ਕੁਝ ਵੀ ਕਿਸੇ ਤਰ੍ਹਾਂ ਦਾ ਪੁੱਛ ਸਕਦੇ ਆ।